ਪਿੰਡਾਂ ਚ ਵੀ ਗਿਆ ਬਹੁਤ ਸਾਰੇ ਪਿੰਡਾਂ ਚ ਗਿਆ ਅੱਜ ਮੈਂ ਤੁਹਾਡੇ ਕੋਲੇ ਸ਼ਹਿਰ ਚ ਆਇਆ ਇਹੀ ਮਾਹੌਲ ਇਹੀ ਜਜ਼ਬਾ ਇਹੀ ਜੋਸ਼ ਪਿੰਡਾਂ ਚ ਹੈ ਤੇ ਅੱਜ 6 ਤਰੀਕ ਹੋ ਗਈ 5 ਦਿਨ ਰਹਿ ਗਏ ਬਸ 5 ਦਿਨ ਹੋਰ ਤੁਸੀਂ ਇਸ ਇਲਾਕੇ ਤੇ ਨਾਮ ਲਾ ਦਿਓ ਔਰ ਇਹ ਇਲਾਕਾ ਬੜਾ ਝੱਖੜ ਬੜੇ ਹਨੇਰੀਆਂ ਝੁੱਲੀਆਂ ਇਸ ਇਲਾਕੇ ਤੇ ਪੜ੍ਹਾਈ ਪੱਖੋਂ ਪਿੱਛੇ ਰਹਿ ਗਏ ਇੱਥੇ ਕੋਈ ਪਹਿਲਾਂ ਮਾਸਟਰ ਕੋਈ ਡਾਕਟਰ ਆਉਣ ਨੂੰ ਤਿਆਰ ਨਹੀਂ ਹੁੰਦਾ ਸੀ ਬਦਲੀ ਕਰਾ ਜਾਂਦੇ ਸੀ ਜੇ ਆਉਂਦੇ ਸੀ ਪਰ ਅਸੀਂ ਹੁਣ ਇੱਕ ਕਾਨੂੰਨ ਜਿਹੜਾ ਉਹ ਲੈ ਕੇ ਆਏ ਆ ਜਿਹਦੇ ਅੰਤਰਗਤ ਜਿਹੜੇ ਡਾਕਟਰ ਨੇ ਜਦੋਂ ਉਹ ਪੜ੍ਹਾਈ ਕਰਨਗੇ ਪੰਜਾਬ ਸਰਕਾਰ ਦੇ ਮੈਡੀਕਲ ਕਾਲਜਾਂ ਦੇ ਵਿੱਚ ਤਾਂ ਉਹਨਾਂ ਨਾਲ ਇੱਕ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਡਾਕਟਰ ਬਣਨ ਤੋਂ ਬਾਅਦ ਘੱਟੋ ਘੱਟ 2 ਸਾਲ ਬਾਦਰ ਏਰੀਏ ਦੇ ਪਿੰਡਾਂ 'ਚ ਬਾਡੇ ਏਰੀਏ ਦੇ ਕਸਬਿਆਂ ਚ ਲਾਉਣੇ ਪੈਣਗੇ ਉਹਨਾਂ ਨੂੰ ਭੱਤਾ ਵੀ ਵੱਧ ਦੇਵਾਂਗੇ ਤਨਖਾਹ ਵੀ ਵੱਧ ਦੇਵਾਂਗੇ ਪਰ ਇਹ ਇਸ ਤਰ੍ਹਾਂ ਕਿ ਇਸ ਇਲਾਕੇ ਨੂੰ ਅਸੀਂ ਸੁੰਨਾ ਨਹੀਂ ਛੱਡਣਾ ਲਾ ਵਾਰਸ ਨਹੀਂ ਛੱਡਣਾ ਬੱਚਿਆਂ ਨੂੰ ਪੜ੍ਹਾਉਣਾ ਸਕੂਲਾਂ ਦਾ ਕਾਇਆਪਲਟ ਹੋ ਰਿਹਾ ਹੈ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਬਹੁਤ ਕਮਾਲ ਦਾ ਇਨਫਰਾਸਟ੍ਰਕਚਰ ਆ ਰਿਹਾ ਹੈ ਔਰ ਬੱਚੇ ਜਿਹੜੇ ਨੇ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀਆਂ ਚ ਦਾਖਲਾ ਦਵਾਇਆ ਜਾ ਰਿਹਾ ਉਹਨਾਂ ਦੇ ਮਾਪਿਆਂ ਵੱਲੋਂ ਇਸੇ ਤਰ੍ਹਾਂ ਹੀ ਆਮ ਆਦਮੀ ਕਲੀਨਿਕ ਤੇ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ ਬਜ਼ੁਰਗਾਂ ਦਾ ਇਲਾਜ ਕਰਾ ਰਹੇ ਆ ਇਸੇ ਤਰ੍ਹਾਂ ਹੀ ਨੌਕਰੀਆਂ ਦੇ ਰਹੇ ਆ 56856 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਰਾ ਜੋ ਮਰਜ਼ੀ ਮੰਨੋ ਮੈਂ ਤੁਹਾਡੇ ਸਾਹਮਣੇ ਖੜਾ 56856 ਨੌਕਰੀਆਂ ਦੇ ਕੇ ਕੋਈ ਕੈਸ਼ ਨਹੀਂ ਕੋਈ ਫਰਮਾਇਸ਼ ਨਹੀਂ ਨੋ ਕੈਸ਼ ਨੋ ਫਰਮਾਇਸ਼ ਬਸ ਨੰਬਰ ਆ ਗਏ ਤਾਂ ਪੰਜਾਬ ਸਰਕਾਰ ਤੁਹਾਨੂੰ ਨੌਕਰੀ ਦੇਊਗੀ ਮੈਂ ਪਿੰਡਾਂ 'ਚ ਗਿਆ ਮੈਨੂੰ ਨਹੀਂ ਪਤਾ ਹੁੰਦਾ ਸੀ ਪਿੰਡਾਂ ਵਾਲੇ ਆਪ ਦੱਸਦੇ ਸਾਡੇ ਪਿੰਡ 10 ਨੌਕਰੀਆਂ ਮਿਲ ਗਈਆਂ ਤੁਸੀਂ ਜਾਇਆ ਕੋਟ ਧਰਮਚੰਦ ਕਲਾਂ ਕੋਟ ਧਰਮਚੰਦ ਕਲਾਂ ਜਾਇਆ 10 ਨੌਕਰੀਆਂ ਇੱਕੋ ਪਿੰਡ 'ਚ ਮਿਲੀਆਂ ਲੈ ਤੁਸੀਂ ਜਾਇਆ ਛੀਨਾ ਛੀਨਾ ਬਿਧੀ ਚੰਦ ਪਿੰਡ ਜਾਇਆ ਹੋ ਇੱਕੋ ਪਿੰਡ ਦੇ ਵਿੱਚ ਸੱਤ ਨੌਕਰੀਆਂ ਮਿਲ ਜਾਂਦੇ ਪਿੰਡ ਦੇ ਲੋਕਾਂ ਨੇ ਮੈਨੂੰ ਦੱਸਿਆ ਸੋ ਵੀਰੋ 2200 ਨੌਕਰੀਆਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਨਿਯੁਕਤੀ ਪੱਤਰ ਵੰਡਣੇ ਨੇ ਬਿਜਲੀ ਬੋਰਡ ਦੇ ਵਿੱਚ 2200 ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਰਹੇ ਆ ਬੇਰਜ਼ਗਾਰਾਂ ਨੂੰ ਨੌਕਰੀਆਂ ਮਿਲ ਜਾਣ ਬੱਚਿਆਂ ਨੂੰ ਪੜ੍ਹਾਈ ਮਿਲ ਜਾਏ ਬਜ਼ੁਰਗਾਂ ਨੂੰ ਦਵਾਈ ਮਿਲ ਜਾਏ ਕਿਸਾਨਾਂ ਨੂੰ ਬਿਜਲੀ ਮਿਲ ਜਾਏ ਪਾਣੀ ਮਿਲ ਜੇ ਤੇ ਨਾਲ ਫਸਲਾਂ ਦੇ ਪਾਣੀ ਮਿਲ ਜਾਣ ਮਜ਼ਦੂਰਾਂ ਨੂੰ ਟਾਈਮ ਤੇ ਨਰੇਗਾ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਦਿਹਾੜੀ ਮਿਲ ਜੇ ਸੜਕਾਂ ਬਣ ਜਾਣ ਟੋਬੇ ਛੱਪੜਾਂ ਦਾ ਗੰਦ ਕੱਢਿਆ ਜਾਵੇ ਤੇ ਗਰਾਊਂਡ ਬਣ ਜਾਣ ਇਹ ਸਾਡੀਆਂ ਪ੍ਰਾਇੋਰਟੀਆ ਨੇ ਜੀ ਇਹ ਸਾਡੀ ਪਹਿਲ ਦੀ ਲਿਸਟ ਤੇ ਨੇ ਇੱਕ ਗੱਲ ਸੋਚ ਲਿਓ ਤਰਨ ਤਰਨ ਵਾਲਿਓ ਆ ਮੀਡੀਆ ਖੜਾ ਮੈਂ ਇਨਰ ਆਹੀਂ ਵੀ ਕਹਿਣਾ ਚਾਹਨਾ ਕਿ ਚੁਆਇਸ ਤੁਹਾਡੀ ਹੈ ਤੁਹਾਡੇ ਕੋਲੇ ਚੁਣਨ ਦਾ ਟਾਈਮ ਹੈ 11 ਤਰੀਕ ਨੂੰ 11 ਤਰੀਕ ਨੂੰ ਜੇ ਕਾਂਗਰਸ ਜਾਂ ਅਕਾਲੀ ਦਾ ਰਣਾਂ ਦਾ ਬਟਨ ਦੱਬੋਗੇ ਤਾਂ ਤੁਹਾਡੇ ਕਸਬਿਆਂ 'ਚ ਤੁਹਾਡੇ ਵਾਰਡਾਂ 'ਚ ਤੁਹਾਡੇ ਪਿੰਡਾਂ 'ਚ ਲੜਾਈ ਆਊਗੀ ਜੇ ਉਹਨਾਂ ਵਾਲਾ ਬਟਨ ਦੱਬੋਗੇ ਤਾਂ ਤੁਹਾਡੇ ਘਰਾਂ 'ਚ ਤੁਹਾਡੇ ਪਿੰਡਾਂ 'ਚ ਤੁਹਾਡੇ ਵਾਰਡਾਂ 'ਚ ਲੜਾਈ ਆਊਗੀ ਤੇ ਜੇ 3 ਨੰਬਰ ਬਟਨ ਝਾੜੂ ਵਾਲਾ ਦੱਬੋਗੇ ਤੁਹਾਡੇ ਪਿੰਡਾਂ ਤੁਹਾਡੇ ਕਸਬਿਆਂ 'ਚ ਪੜਾਈ ਆਊਗੀ ਚੁਣ ਲਿਓ ਕਿ ਚੁਣਨਾ ਲੜਾਈ ਚੁਣਨੀ ਆ ਜਾਂ ਪੜ੍ਹਾਈ ਚੁਣਨੀ ਆ ਲੜਾਈ ਬਹੁਤ ਹੋ ਗਈ ਜੀ ਬੜੇ ਪਰਚੇ ਪਹਿਲੇ ਬੜੀਆਂ ਜੇਲਾਂ ਥਾਣਿਆਂ 'ਚ ਜਾਇਆ ਏ ਆਓ ਆਪਾਂ ਅਗਲੀਆਂ ਪੀੜ੍ਹੀਆਂ ਨੂੰ ਕੋਈ ਛੱਡ ਕੇ ਜਾਈਏ ਅਗਲੀਆਂ ਪੀੜ੍ਹੀਆਂ ਨੂੰ ਕੋਈ ਆਪਾਂ ਤਰੱਕੀਆਂ ਦੇ ਰਾਹ ਛੱਡ ਕੇ ਜਾਈਏ ਬਹੁਤ ਸਾਰੇ ਬਜ਼ੁਰਗ ਮੈਨੂੰ ਮਿਲਦੇ ਆ ਪਿੰਡਾਂ 'ਚ ਇਹੀ ਕਹਿੰਦੇ ਆ ਕਹਿੰਦੇ ਪੁੱਤ ਦੁਨੀਆ ਤੇ ਜਾਣ ਤੋਂ ਪਹਿਲਾਂ ਅੱਖਾਂ ਪੰਜਾਬ ਨੂੰ ਪਟੜੀ ਤੇ ਚੜਦਾ ਥੋੜਾ ਜਿਆ ਤਾਂ ਦੇਖ ਲਿਆ ਥੋੜਾ ਜਿਆ ਹੋਰ ਦੇਖ ਲੈਣ ਮੈਂ ਕਹਾਂ ਜੀ ਬਜ਼ੁਰਗੋ ਤੁਸੀਂ ਲੰਬੀਆਂ ਉਮਰਾਂ ਜਿਓ ਤੁਸੀਂ ਆਸ਼ੀਰਵਾਦ ਰੱਖਿਓ ਇਹ ਸਾਡਾ ਕੰਮ ਹੈ ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਾਗਜ਼ ਭਰ ਦਿੰਦੇ ਆ ਯਾਰ ਇਹਨਾਂ ਦੇ ਹੱਥ ਨਹੀਂ ਕੰਮਦੇ ਜਦੋਂ ਇਹ ਕਾਗਜ਼ ਭਰਦੇ ਆ ਇਹ ਇਹ ਲੱਥੋ-ਪੱਥੋਏ ਪੈਨੇ ਖੂਨ ਨਾਲ ਲੱਥੋ-ਲੱਥ ਨੇ ਇਹ ਭਾਈ ਜੀ ਤੁਸੀਂ ਕਰ ਲੋ ਯਾਦ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਿਆਂ ਕਾਲੀ ਦਲ ਨੂੰ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਉਹ ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਬਾਦਲ ਕੈਣੀ ਤਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਵੀਰੋ ਆ ਫਰਕ ਹੈ ਬਸ ਉਹ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ ਉਹ ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਕੋਈ ਬਰੀਕ ਜੇ ਕੋਈ ਕਮਜ਼ੋਰ ਜੇ ਤੀਲੇ ਨਿਕਲ ਵੀ ਜਾਣ ਝਾੜੂ ਸਫਾਈ ਕਰਦਾ ਰਹਿੰਦਾ ਮਿੱਤਰਾ ਪਰ ਜੇ ਤੱਕੜੀ ਦੀ ਇੱਕ ਰੱਸੀ ਟੁੱਟ ਜਾਏ ਤੋਲਣ ਜੋਗੀ ਨਹੀਂ ਰਹਿੰਦੀ ਤੋਲਦੀ ਨਹੀਂ ਬਿਰੋ ਹੁਸੈਨ ਆਪਣੀ ਤੱਕੜੀ ਸਾਹਮੋ ਤੇ ਦੂਜੇ ਪਾਸੇ ਖੂਨੀ ਪੰਜਾ ਸਾਡੇ ਗੁਰਦਮਾਂ ਤੇ ਹਮਲੇ ਕੀਤੇ ਉਹਨਾਂ ਨੇ ਲੁੱਟਿਆ ਉਹਨਾਂ ਨੇ ਕੁੱਟਿਆ ਭ੍ਰਿਸ਼ਟਾਚਾਰ ਤੇ ਉੱਤੋਂ ਆ ਹੁਣ ਜਿਹੜਾ ਕੱਲ ਪਰਸੋਂ ਦਾ ਵਿਵਾਦ ਹੋਇਆ ਵੀਰ ਉਹ ਗੱਲਾਂ ਮੈਂ ਦੁਹਰਾਵ ਵੀ ਨਹੀਂ ਸਕਦਾ ਜਿਹੜੀਆਂ ਉਹਨਾਂ ਦੇ ਪ੍ਰਧਾਨ ਨੇ ਬੋਲੀਆਂ ਨੇ ਦਬੇ ਕੁਚਲੇ ਲੋਕਾਂ ਬਾਰੇ ਗਰੀਬਾਂ ਬਾਰੇ ਅਸੀਂ ਕਮੀਆਂ ਦੇ ਬੇੜੇ ਦੀ ਗੱਲ ਕਰਦੇ ਆ ਕਿ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀਂ ਬੇ ਸੂਰਜਾ ਕਮੀਆਂ ਦੇ ਬੇੜੇ ਅਸੀਂ ਕਮੀਆਂ ਦੇ ਬੇੜੇ ਸੂਰਜ ਚੜਾਉਣ ਦੀ ਗੱਲ ਕਰਦੇ ਆ ਤੇ ਉਹ ਸਾਡੇ ਰੰਗ ਪਰਖਦੇ ਆ ਉਹ ਕਹਿੰਦੇ ਤਗਰੀਬ ਨੇ ਦੇਖ ਲੋ ਅਸੀਂ ਕਿੱਥੋਂ ਚੱਕ ਕੇ ਕੀ ਫਿਰ ਮਾਫੀਆਂ ਮੰਗਣੀਆਂ ਪੈ ਰੀਆਂ ਨੇ ਕਿਉਂਕਿ ਮਾਨਸਿਕਤਾ ਇਦਾਂ ਦੀ ਆ ਵੀਰੋ ਇਹ ਮਾਨਸਿਕਤਾ ਇਦਾਂ ਦੀ ਐ ਨਾ ਵੀ ਸੋ ਇਹਨਾਂ ਨੂੰ ਕੋਈ ਇਹਨਾਂ ਦਾ ਦਰਦ ਨਹੀਂ ਕੋਈ ਇਹਨਾਂ ਦਾ ਲੋਕਾਂ ਨਾਲ ਪਿਆਰ ਨਹੀਂ ਪੱਥਰਦਿਲ ਇਹ ਹੋ ਗਏ ਨੇ ਝਾੜੂ ਦਾ ਚੋਣ ਨਿਸ਼ਾਨਾ ਤੀਜੇ ਨੰਬਰ ਤੇ ਬਟਣ ਹੈ ਔਰ 11 ਤਰੀਕ ਨੂੰ ਫੋਟੋ ਵੀ ਲੱਗੀ ਹੋ ਜਗਮੀਤ ਸੰਧੂ ਹੋਰਾਂ ਦੀ ਨਾਲ ਝਾੜੂ ਦਾ ਚੋਣ ਨਿਸ਼ਾਨ ਵੀ ਹੋਊ ਤਿੰਨ ਤਰੀਕ ਨੂੰ ਬਟਨ ਦਬ ਦਿਓ ਉਸ ਤੋਂ ਬਾਅਦ ਸਾਡਾ ਕੰਮ ਹੈ ਮੰਗ ਪੱਤਰ ਸੰਧੂ ਸਾਹਿਬ ਦਾ ਹੋਊਗਾ ਮੰਗਾ ਥੋਡੀਆਂ ਹੋਣਗੀਆਂ ਲਿਖੀਆਂ ਕਾਗਜ਼ ਤੇ ਇਹਨਾਂ ਨੇ ਹੋਣਗੀਆਂ ਦਸਕਤ ਸਾਡੇ ਹੋਇਆ ਕਰਨਗੇ ਮੈਂ ਤੁਹਾਨੂੰ ਗਰੰਟੀ ਦਿੰਦਾ ਕੋਈ ਅਰਜ਼ੀ ਵਾਪਸ ਨਹੀਂ ਜਾਊਗੀ ਆ ਜਿੱਥੋਂ ਲੰਘ ਕੇ ਆਇਆ ਜੰਡਿਆਲੇ ਵਾਲਾ ਫਾਟਕ ਅੱਧਾ ਸ਼ਹਿਰ ਪਰਲੇ ਪਾਸੇ ਆਤਾ ਇੱਧਰ ਕਿਸੇ ਦੀ ਦੁਕਾਨ ਐ ਇੱਧਰ ਐ ਕਿਸੇ ਦਾ ਮਕਾਨ ਐ ਇੱਧਰ ਐ ਕਿਸੇ ਦੀ ਦੁਕਾਨ ਉੱਧਰ ਐ ਕਿਸੇ ਦਾ ਮਕਾਨ ਉੱਧਰ ਐ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਸਭੀਰੋ ਬਹੁਤ ਸਾਰੇ ਸ਼ਹਿਰਾਂ ਦੀ ਇਹ ਪ੍ਰੋਬਲਮ ਐ ਅਸੀਂ ਇਹ ਸਾਰਾ ਫੈਸਲਾ ਕਰ ਲਿਆ ਬਜਟ ਅਲੱਗ ਤੋਂ ਰੱਖ ਲਿਆ ਆ ਤੁਹਾਡਾ ਜਿਹੜਾ ਓਵਰ ਬ੍ਰਿਜ ਐ ਇਹ ਬਣਾ ਦੇਾਂਗੇ ਇਹ ਜਲਦੀ ਬਣ ਜੂਗਾ ਇਹ ਸਾਡਾ ਪ੍ਰਾਇੋਰਟੀ ਤੇ ਕੰਮ ਐ ਪਹਿਲਾਂ ਤੋਂ ਲਿਸਟ ਦੇ ਵਿੱਚ ਐ ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਐ ਕੁੜੀਆਂ ਦੇ ਕੁੜੀਆਂ ਦੇ ਕਾਲਜ ਦੀ ਘਾਟ ਹੈ ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜਨ ਕਈ ਵਾਰੀ ਮਾਪੇ ਹੁਸ਼ਿਆਰ ਬੱਚੀਆਂ ਨੂੰ ਇੰਟੈਲੀਜੈਂਟ ਬੱਚੇ ਨੂੰ ਪੜਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਜ਼ਮਾਨਾ ਮਾੜਾ ਜਾਣ ਦੇ ਸਾਧਨ ਹੈ ਨਹੀਂ ਸੁਬੀਰੋ ਤਰਨ ਤਾਰਨ ਦੇ ਵਿੱਚ ਕੁੜੀਆਂ ਦੇ ਕਾਲਜ ਦੀ ਬਿਲਕੁਲ ਪਹਿਲਾਂ ਵੀ ਆਈਆਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ ਬੜੀ ਜਲਦੀ ਤੁਹਾਨੂੰ ਇੱਕ ਖੁਸ਼ਖਬਰੀ ਵੀ ਦੇਵਾਂਗੇ ਕਿਉਂਕਿ ਪੜ੍ਹਾਈ ਵਾਲੇ ਮਾਮਲੇ 'ਚ ਆਮ ਆਦਮੀ ਪਾਰਟੀ ਪ੍ਰਾਇੋਰਟੀ ਤੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਜੋ ਕਾਇਆ ਪਲਟ ਕੀਤੀ ਉਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਸਕੂਲਾਂ ਚ ਬੱਚੇ ਲਾਤੇ ਤੇ ਵੀਰੋ ਜਦੋਂ ਦੀ ਬੀਜੇਪੀ ਆਈ ਹੈ ਦਿੱਲੀ ਚ ਸਾਰੀਆਂ ਸਕੀਮਾਂ ਆਮ ਆਦਮੀ ਕਲੀਨਿਕ ਬੰਦ ਜਿਹੜੇ ਸਰਕਾਰੀ ਸਕੂਲਾਂ ਤੇ ਫੀਸਾਂ ਸ਼ੁਰੂ ਹੋ ਗਈਆਂ ਹੁਣ ਲੋਕ ਦਿੱਲੀ ਦੇ ਕਹੀ ਜਾਂਦੇ ਨੇ ਆਹ ਕੀ ਕਰ ਲਿਆ ਯਾਰ ਆ ਪੰਗਾ ਕਿੱਥੋਂ ਲੈ ਲਿਆ ਸੋ ਵੀਰੋ ਇਹ ਤਾਂ ਪੱਥਰ ਦਿਲ ਨੇ ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ ਸਵੈਸ ਕਰਕੇ ਤੁਹਾਡੇ ਕੋਲੇ ਆਇਆ ਕਿ ਤਿੰਨ ਨੰਬਰ ਬਟਨ ਹੈ 11 ਤਰੀਕ ਹੈ ਤੇ 11 ਤਰੀਕ ਨੂੰ ਇਹ ਜੇ ਵੇਲੇ ਤੱਕ ਤਾਂ ਕੋਗਾ ਚਿੱਤ ਹੋ ਜੂਗਾ ਇਹਨਾਂ ਦਾ ਤੇ ਬਸ ਬਾਕੀ ਫਾਰਮੈਲਟੀ ਜੀ ਰਹਿ ਜੂਗੀ ਬਾਕੀ 14 ਨੂੰ ਹੋ ਜੂਗੀ ਮੈਂ ਮੈਂ ਲਗਭਗ 30 ਪਿੰਡਾਂ ਚ ਦੋ ਪਿਛਲੇ ਦੋ ਦਿਨਾਂ ਚ ਗਿਆ ਮੈਂ ਨਸ਼ਹਿਰਾ ਡਾਲਾ ਗਿਆ ਮੈਂ ਰਸੂਖ ਰਸੂਲਪੁਰ ਗਿਆ ਚੀਮੇ ਗਿਆ ਮੈਂ ਛੀਨੇ ਗਿਆ ਮੈਂ ਸਾਰੇ ਪਿੰਡਾਂ ਦੇ ਵਿੱਚ ਆਂਦਾ ਜਿਹੜੇ ਨਾਲ ਵਾਲੇ ਪਿੰਡ ਨੇ ਜਿਹੜੇ ਮੈਂ ਉਹਨਾਂ ਚ ਗਿਆ ਮੈਂ ਗਗੋਤ ਗਗੋਤ ਬੂਹਾ ਗਿਆ